ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਬਾਹਰ ਕਦੋਂ ਆਉਣਗੇ, ਕਿਉਂਕਿ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ। ਸੋ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਐਡਵੋਕੇਟ ਦਲਜੀਤ ਸਿੰਘ ਸੇਖੋਂ ਸਾਡੇ ਨਾਲ ਮੌਜੂਦ ਨੇ।
ਉਹ 'ਚ ਅਗਲਾ ਕਹਿੰਦਾ, ਮੈਂ ਸੰਵਿਧਾਨ ਮੁਤਾਬਕ ਪਾਰਲੀਮੈਂਟ ਦੀ ਚੋਣ ਲੜਨ ਲਈ ਸਹੁੰ ਖਾਂਦਾ ਹਾਂ, ਮੈਂ ਸੰਵਿਧਾਨ ਦੇ ਕਿਸੇ ਵੀ ਧਾਰਾ ਦੀ ਉਲੰਘਣਾ ਨਹੀਂ ਕਰਾਂਗਾ। ਲੋਕਾਂ ਨੇ ਉਹਨੂੰ ਫਤਵਾ ਦਿੱਤਾ ਹੈ, ਭਾਵੇਂ ਉਹ ਕਿਸੇ ਵੀ ਪਾਰਟੀ ਦਾ ਹੈ, ਭਾਵੇਂ ਮੇਰੇ ਵਿਚਾਰ ਅੰਮ੍ਰਿਤਪਾਲ ਦੇ ਵਿਚਾਰਾਂ ਨਾਲ ਬਿਲਕੁਲ ਮੇਲ ਨਹੀਂ ਖਾਂਦੇ।
ਪਹਿਲਾਂ ਇਹ ਵੀ ਕਿਹਾ ਜਾਂਦਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਸੰਵਿਧਾਨ ਨੂੰ ਨਹੀਂ ਮੰਨਦੇ, ਵੀ ਇਹ ਗੱਲਬਾਤ ਆ ਜਿਹੜੇ ਬਿਆਨਬਾਜ਼ੀ ਕਰਦੇ ਨੇ, ਗੱਲਬਾਤ ਕਰਦੇ ਨੇ। ਇਹਦਾ ਮਤਲਬ ਹੁਣ ਤਾਂ ਇੱਕ ਪੂਰਾ ਮੰਨ ਗਏ ਆਪਾਂ ਕਿ ਉਹ ਸੰਵਿਧਾਨ ਨੂੰ ਮੰਨ ਕੇ ਹੀ ਉਮੀਦਵਾਰ ਬਣੇ ਨੇ, ਮੰਨ ਕੇ ਹੀ ਵੋਟਾਂ 'ਚ ਖੜੇ ਸੀ।
ਉਹਦੇ ਪਰਿਵਾਰ ਤੋਂ ਐਪਲੀਕੇਸ਼ਨ ਲੈ ਕੇ ਵੀ ਇਹਨੇ ਚੋਣ ਲੜ ਲਈ, ਇਹਨੂੰ ਬਾਹਰ ਲਿਆਂਦਾ ਜਾਵੇ, ਐਮਪੀ ਬਣ ਗਿਆ, ਤੇ ਉਹ ਅਰਜ਼ੀ ਤੇ ਉਹ ਸਿਫਾਰਿਸ਼ ਕਰਕੇ ਸੈਂਟਰ ਗਵਰਨਮੈਂਟ ਨੂੰ ਕਹੇ, ਸੈਂਟਰ ਗਵਰਨਮੈਂਟ ਤਾਂ 1 ਮਿੰਟ ਵੀ ਨਹੀਂ ਲਾਏਗੀ, ਕਿਉਂਕਿ ਸੈਂਟਰ ਗਵਰਨਮੈਂਟ ਦਾ ਘੱਟ ਰੋਲ ਹੈ ਐਨਐਸਏ ਲਾਉਣ 'ਚ, ਸੰਬੰਧਿਤ ਸਟੇਟ ਦਾ ਜ਼ਿਆਦਾ ਰੋਲ। ਮੈਂਬਰ ਆਫ ਪਾਰਲੀਮੈਂਟ ਤੇ ਕ੍ਰਿਮੀਨਲ ਕੇਸ ਹੋ ਸਕਦਾ ਹੈ, ਪਰ ਐਨਐਸਏ ਕੋਈ ਕ੍ਰਿਮੀਨਲ ਐਕਟ ਨਹੀਂ ਹੈ। ਐਨਐਸਏ ਤਾਂ ਨੈਸ਼ਨਲ ਸਿਕਿਉਰਿਟੀ ਐਕਟ ਹੈ, ਰਾਸ਼ਟਰ ਦੀ ਸੁਰੱਖਿਆ ਨੂੰ ਖਤਰੇ ਦੀ ਗੱਲ ਚੱਲਦੀ ਹੈ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਮੈਂਬਰ ਪਾਰਲੀਮੈਂਟਾਂ ਦੇ ਨਤੀਜੇ ਜਿਹੜੇ ਆਏ ਨੇ, ਮੈਂਬਰ ਪਾਰਲੀਮੈਂਟ ਬਣੇ ਨੇ, ਉਸ ਦੇ ਵਿੱਚ ਵੱਡੇ ਰਿਕਾਰਡ ਬਣੇ ਨੇ, ਕਿਉਂਕਿ ਜੇ ਗੱਲਬਾਤ ਕਰੀਏ ਤਾਂ ਕਾਂਗਰਸ ਪਾਰਟੀ ਨੂੰ ਸੱਤ ਸੀਟਾਂ ਮਿਲੀਆਂ ਨੇ, ਆਮ ਆਦਮੀ ਪਾਰਟੀ ਨੂੰ ਤਿੰਨ ਸੀਟਾਂ ਮਿਲੀਆਂ ਨੇ, ਆਜ਼ਾਦ ਦੋ ਉਮੀਦਵਾਰ ਜਿੱਤੇ ਨੇ ਅਤੇ ਇੱਕ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ 'ਚ ਪਈ ਆ ਸੀਟ। ਸੋ ਜੇ ਗੱਲਬਾਤ ਕਰੀਏ, ਆਮ ਆਦਮੀ ਪਾਰਟੀ ਕਿਉਂ ਇੰਨੀਆਂ ਘੱਟ ਸੀਟਾਂ ਤੇ ਰਹੀ ਆ ਤੇ ਕਾਂਗਰਸ ਪਾਰਟੀ ਸੱਤ ਸੀਟਾਂ ਤੇ ਜਿੱਤ ਦਰਜ ਕੀਤੀ ਆ ਕਾਂਗਰਸ ਪਾਰਟੀ ਨੇ, ਅਤੇ ਬੀਜੇਪੀ ਨੂੰ ਵੱਡਾ ਵੱਡਾ ਰਿਕਾਰਡ ਇਹ ਵੀ ਬਣਿਆ ਕਿ ਬੀਜੇਪੀ ਨੂੰ ਇੱਕ ਵੀ ਸੀਟ ਨਹੀਂ ਆਈ। ਆਜ਼ਾਦ ਉਮੀਦਵਾਰ ਭਾਈ ਸਰਬਜੀਤ ਸਿੰਘ ਖਾਲਸਾ, ਉਹ ਵੀ ਵੱਡੇ ਫਰਕ ਨਾਲ, ਵੱਡੀ ਲੀਡ ਨਾਲ ਜਿੱਤੇ ਨੇ ਅਤੇ ਭਾਈ ਅੰਮ੍ਰਿਤਪਾਲ ਸਿੰਘ, ਜੋ ਸਸਪੈਂਸ ਲੱਗਦਾ ਸੀ ਕਿ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਬੰਦ ਨੇ ਅਤੇ ਉਹਨਾਂ ਨੇ ਆਪਣੇ ਫਾਰਮ ਭਰੇ, ਫਾਰਮ ਭਰਨ ਤੋਂ ਬਾਅਦ ਜੱਜਮੈਂਟ ਵੱਖੋ ਵੱਖਰੀ ਹੁੰਦੀ ਸੀ ਕਿ ਕਿਸ ਤਰੀਕੇ ਨਾਲ ਜਿੱਤਣਗੇ, ਜਿੱਤਣਗੇ ਵੀ ਜਾਂ ਨਹੀਂ ਜਿੱਤਣਗੇ, ਪਰ ਪੰਜਾਬ ਦੇ ਸ਼੍ਰੀ ਖਡੂਰ ਸਾਹਿਬ ਦੇ ਜਿਹੜੇ ਵੋਟਰ ਨੇ, ਉਹਨਾਂ ਨੇ ਵੱਡਾ ਫਤਵਾ ਦਿੱਤਾ। ਫਤਵਾ ਦੇਣ ਤੋਂ ਬਾਅਦ ਇੱਕ ਵੱਡਾ ਰਿਕਾਰਡ ਬਣਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ 4,44,130 ਵੋਟਾਂ ਪਈਆਂ। ਜੇ ਫਰਕ ਦੀ ਗੱਲਬਾਤ ਕਰੀਏ ਤਾਂ 1,97,120 ਵੋਟਾਂ ਦੇ ਫਰਕ ਨਾਲ ਜਿੱਤੇ ਨੇ, ਜੇ ਪੂਰੇ ਪੰਜਾਬ ਦੇ ਵਿੱਚ ਰਿਕਾਰਡ ਬਣਿਆ, ਯਾਨੀ ਕਿ ਭਾਈ ਅੰਮ੍ਰਿਤਪਾਲ ਸਿੰਘ ਇੱਕ ਨੰਬਰ ਤੇ ਲੀਡ 'ਚ ਰਹੇ ਨੇ, ਦੂਜੇ ਨੰਬਰ ਤੇ ਚਰਨਜੀਤ ਸਿੰਘ ਚੰਨੀ ਵੀ ਰਹੇ ਨੇ। ਸੋ ਲਗਾਤਾਰ ਜਿਹੜੇ ਵੱਖੋ ਵੱਖਰੇ ਨੇ ਹੋਰ ਪਾਰਟੀਆਂ ਦੇ ਜਿਹੜੇ ਮੈਂਬਰ ਪਾਰਲੀਮੈਂਟ ਨੇ, ਪਰ ਭਾਈ ਅੰਮ੍ਰਿਤਪਾਲ ਸਿੰਘ ਨੇ ਇੱਕ ਵੱਡਾ ਰਿਕਾਰਡ ਬਣਾਇਆ। ਹੁਣ ਸਸਪੈਂਸ ਇਹ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਬਾਹਰ ਕਦੋਂ ਆਉਣਗੇ, ਕਿਉਂਕਿ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ। ਇਹ ਵੀ ਕਿਹਾ ਜਾਂਦਾ ਸੀ ਕਿ ਵੋਟ ਪਾਓ, ਉਹਨਾਂ ਦਾ ਪਰਿਵਾਰ ਵੀ ਕਹਿ ਰਿਹਾ ਸੀ, ਉਹਨਾਂ ਦੀ ਪਾਰਟੀ ਦੇ ਜਾਂ ਉਹਨਾਂ ਦੇ ਜਿਹੜੇ ਨਜ਼ਦੀਕੀ ਸਨ, ਉਹ ਵੀ ਕਹਿ ਰਹੇ ਸੀ ਕਿ ਇਹ ਵੋਟ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਚੋਂ ਬਾਹਰ ਕੱਢਣ ਲਈ ਪਾਓ। ਹੁਣ ਵੋਟਰਾਂ ਨੇ ਵੋਟ ਤਾਂ ਪਾ ਦਿੱਤੀ ਹੈ, ਪਰ ਭਾਈ ਅੰਮ੍ਰਿਤਪਾਲ ਸਿੰਘ ਕਦੋਂ ਜੇਲ੍ਹ ਚੋਂ ਬਾਹਰ ਆਉਣਗੇ? ਸੋ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਐਡਵੋਕੇਟ ਦਲਜੀਤ ਸਿੰਘ ਸੇਖੋਂ ਸਾਡੇ ਨਾਲ ਮੌਜੂਦ ਨੇ।
ਸੇਖੋਂ ਸਾਹਿਬ, ਸਵਾਗਤ ਹੈ ਤੁਹਾਡਾ Central Punjab TV ਤੇ ਜੀ।
ਦੇਖੋ ਮਾਝੀ ਸਾਹਿਬ, ਤੁਹਾਡੇ ਚੈਨਲ ਦਾ ਮੈਂ ਸਵਾਗਤ ਕਰਦਾ, Central Punjab TV ਦਾ, ਜਿਨ੍ਹਾਂ ਨੇ ਤੁਸੀਂ ਮੈਨੂੰ ਲਾਈਨ ਤੇ ਲਿਆ। ਜਿਹੜਾ ਤੇਰਾ ਸਵਾਲ ਹੈ ਤੁਹਾਡਾ, ਤੁਸੀਂ ਬਹੁਤ ਹੀ ਉੱਦਮੀ ਹੋ ਜਿਹੜੇ ਲੋਕਾਂ ਦੀ ਗੱਲ ਕਰਦੇ ਹੋ। ਜਿੱਥੋਂ ਤੱਕ ਤੁਸੀਂ ਗੱਲਾਂ ਕੀਤੀਆਂ ਵੀ ਫਲਾਣੀ ਪਾਰਟੀ ਨੂੰ ਇੰਨੀਆਂ ਸੀਟਾਂ ਆ ਗਈਆਂ, ਧਮਕੜੀ ਨੂੰ ਇੰਨੀਆਂ ਆ ਗਈਆਂ, BJP ਨੇ ਆਪਣਾ ਵੋਟ ਬੈਂਕ ਵਧਾਇਆ। BJP ਦੀ ਪਰਸੈਂਟੇਜ ਕਿੱਥੇ 7 ਤੋਂ ਖੜ੍ਹੀ ਸੀ, 8 ਤੇ, ਹੁਣ 18 ਤੇ ਖੜ੍ਹੀ ਹੈ। ਅਸੀਂ ਅੱਗੇ ਨਾਲੋਂ ਗੇਨ ਕੀਤਾ ਪੰਜਾਬ ਦੇ ਵਿੱਚੋਂ। ਜੋ ਸਾਡਾ ਇਹ ਪੰਨਾ ਹੈ, ਇਹ 2027 'ਚ ਸਿੱਧ ਹੋ ਜਾਏਗਾ। ਜਿੱਥੋਂ ਤੱਕ ਤੁਸੀਂ ਮੇਨ ਇਸ਼ੂ ਲਿਆਂਦਾ ਹੈ ਅੰਮ੍ਰਿਤਪਾਲ ਦਾ, ਅੰਮ੍ਰਿਤਪਾਲ ਖਡੂਰ ਸਾਹਿਬ ਦੇ ਵੋਟਰਾਂ ਨੇ 1,97,000 ਵੋਟਾਂ ਨਾਲ ਲੀਡ ਦੇ ਕੇ ਜਿੱਤਿਆ ਆ, ਜਿਹੜੀ ਪੰਜਾਬ ਦੀ ਪਾਰਲੀਮੈਂਟ ਦੇ ਇਤਿਹਾਸ 'ਚ ਸਭ ਨਾਲੋਂ ਵੱਡਾ ਫਤਵਾ ਹੈ। ਜਿੱਥੋਂ ਤੱਕ ਸੰਵਿਧਾਨ ਦੀ ਗੱਲ ਹੈ, ਅੰਮ੍ਰਿਤਪਾਲ ਦੇ ਸਹੁੰ ਚੁੱਕਣ ਦੀ ਗੱਲ ਹੈ, ਉਹਨੂੰ ਬਾਹਰ ਆਉਣ ਦੀ ਗੱਲ ਹੈ, ਕੋਈ ਵੀ ਸਰਕਾਰ ਆਵੇ, ਭਾਵੇਂ ਇੰਡੀਆ ਗੱਠਜੋੜ ਦੀ ਬਣੇ, ਭਾਵੇਂ NDA ਗੱਠਜੋੜ ਦੀ ਬਣੇ, ਅੰਮ੍ਰਿਤਪਾਲ ਮੈਂਬਰ ਆਫ ਪਾਰਲੀਮੈਂਟ ਦੇ ਤੌਰ ਤੇ ਪਾਰਲੀਮੈਂਟ ਹਾਊਸ 'ਚ ਆ ਕੇ ਹੀ ਸਹੁੰ ਚੱਕੇਗਾ, ਕਿਉਂਕਿ ਸੰਵਿਧਾਨ ਕਹਿੰਦਾ ਹੈ, ਜਦੋਂ ਜਦੋਂ ਵੀ ਬੰਦਾ ਕੋਈ ਪਾਰਲੀਮੈਂਟ ਦੀ ਚੋਣ ਲੜਦਾ ਹੈ ਤਾਂ ਉਹਦੇ ਵਿੱਚ ਇੱਕ ਹਲਫੀਆ ਬਿਆਨ, ਜਿਹਨੂੰ ਐਫੀਡੇਵਿਟ ਕਹਿੰਦੇ ਆ, ਉਹ ਲਗਾਇਆ ਜਾਂਦਾ ਹੈ। ਉਹ 'ਚ ਅਗਲਾ ਕਹਿੰਦਾ, ਮੈਂ ਸੰਵਿਧਾਨ ਮੁਤਾਬਕ ਪਾਰਲੀਮੈਂਟ ਦੀ ਚੋਣ ਲੜਨ ਲਈ ਸਹੁੰ ਖਾਂਦਾ ਹਾਂ, ਮੈਂ ਸੰਵਿਧਾਨ ਦੇ ਕਿਸੇ ਵੀ ਧਾਰਾ ਦੀ ਉਲੰਘਣਾ ਨਹੀਂ ਕਰਾਂਗਾ। ਸੰਵਿਧਾਨ ਦੀ ਸਹੁੰ ਖਾ ਕੇ, ਸੰਵਿਧਾਨ ਮੁਤਾਬਕ ਆਪਦਾ ਹਲਫੀਆ ਬਿਆਨ ਦਾਇਰ ਕਰਕੇ ਭਾਈ ਅੰਮ੍ਰਿਤਪਾਲ ਨੇ ਪਾਰਲੀਮੈਂਟ ਦੀ ਚੋਣ ਲੜੀ ਹੈ। ਲੋਕਾਂ ਨੇ ਉਹਨੂੰ ਫਤਵਾ ਦਿੱਤਾ ਹੈ, ਭਾਵੇਂ ਉਹ ਕਿਸੇ ਵੀ ਪਾਰਟੀ ਦਾ ਹੈ, ਭਾਵੇਂ ਮੇਰੇ ਵਿਚਾਰ ਅੰਮ੍ਰਿਤਪਾਲ ਦੇ ਵਿਚਾਰਾਂ ਨਾਲ ਬਿਲਕੁਲ ਮੇਲ ਨਹੀਂ ਖਾਂਦੇ, ਪਰ ਸੰਵਿਧਾਨ ਇਹ ਕਹਿੰਦਾ ਹੈ, ਕਾਨੂੰਨ ਇਹ ਕਹਿੰਦਾ ਵੀ ਪਾਰਲੀਮੈਂਟ ਦਾ ਮੈਂਬਰ ਜਿਹੜਾ ਲੋਕਾਂ ਨੇ ਜਿਤਾਇਆ ਹੋਵੇ, ਉਹ ਆ ਕੇ ਪਾਰਲੀਮੈਂਟ 'ਚ ਹੀ ਸਹੁੰ ਚੁੱਕੇਗਾ। ਨਾ ਸਪੀਕਰ ਸਾਹਿਬ ਜੇਲ੍ਹ 'ਚ ਜਾਣਗੇ, ਨਾ ਜੇਲ੍ਹ ਸੁਪਰਡੈਂਟ ਆ ਕੇ ਕੋਈ ਕਾਗਜ਼ ਲੈ ਕੇ ਸਹੁੰ ਚੁਕਾਏਗਾ। ਇਸ ਕਰਕੇ ਕੋਈ ਵੀ ਇਹੋ ਜਿਹੀ ਦੁਵਿਧਾ ਨਹੀਂ ਹੈ। ਠੀਕ ਹੈ, ਦੇਰ ਹੋ ਸਕਦੀ ਹੈ। ਜੇ ਕੋਈ ਵੀ ਗੌਰਮੈਂਟ, ਭਾਵੇਂ ਉਹ ਕਿਸੇ ਵੀ ਪਾਰਟੀ ਦੀ ਬਣੇ ਸੈਂਟਰ 'ਚ, ਦੁਵਿਧਾ ਕ੍ਰੀਏਟ ਕਰੇਗੀ ਤਾਂ ਕੋਰਟਾਂ ਇਨਸਾਫ ਦੇ ਕੇ, ਸੁਪਰੀਮ ਕੋਰਟ 'ਚੋਂ ਜਾਂ ਹਾਈ ਕੋਰਟ 'ਚੋਂ ਉਹਨਾਂ ਦੇ ਵਕੀਲ ਇਨਸਾਫ ਲੈ ਕੇ ਪਾਰਲੀਮੈਂਟ ਦੇ ਦਰ ਤੇ ਆ ਕੇ ਹੀ ਸਹੁੰ ਚੁੱਕੇਗਾ ਅੰਮ੍ਰਿਤਪਾਲ।
ਬਿਲਕੁਲ, ਪਹਿਲਾਂ ਇਹ ਵੀ ਕਿਹਾ ਜਾਂਦਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਸੰਵਿਧਾਨ ਨੂੰ ਨਹੀਂ ਮੰਨਦੇ, ਵੀ ਇਹ ਗੱਲਬਾਤ ਆ ਜਿਹੜੇ ਬਿਆਨਬਾਜ਼ੀ ਕਰਦੇ ਨੇ, ਗੱਲਬਾਤ ਕਰਦੇ ਨੇ, ਇਹਦਾ ਮਤਲਬ ਹੁਣ ਤਾਂ ਇੱਕ ਪੂਰਾ ਮੰਨ ਗਏ ਆਪਾਂ ਕਿ ਉਹ ਸੰਵਿਧਾਨ ਨੂੰ ਮੰਨ ਕੇ ਹੀ ਉਮੀਦਵਾਰ ਬਣੇ ਨੇ, ਮੰਨ ਕੇ ਹੀ ਵੋਟਾਂ 'ਚ ਖੜ੍ਹੇ ਸੀ।
ਦੇਖੋ, ਮੈਨੂੰ ਨਹੀਂ ਪਤਾ ਵੀ ਅੰਮ੍ਰਿਤਪਾਲ ਨੇ ਕਿੱਥੇ ਗੱਲ ਕਹੀ ਹੋਵੇ ਵੀ ਹਾਂ ਜੀ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ। ਇਹ ਰਿਊਮਰ ਹੈ, ਕਿਉਂਕਿ ਜਦੋਂ ਬੰਦਾ ਪਾਰਲੀਮੈਂਟ ਦੀ ਚੋਣ ਲੜਦਾ ਹੈ, ਉਹਦਾ ਸਾਰਾ ਪਰਿਵਾਰ, ਉਹਦੇ ਸਾਰੇ ਹਿਤੈਸ਼ੀ, ਉਹਦੇ ਸਾਰੇ ਮਿੱਤਰ ਜਾ ਕੇ ਲੋਕਾਂ ਤੋਂ ਵੋਟਾਂ ਮੰਗਦੇ ਆ, ਤਾਂ ਉਹ ਕਿਸ ਸੰਵਿਧਾਨ ਦੇ ਅਨੁਸਾਰ ਮੰਗਦੇ ਆ? ਹਿੰਦੁਸਤਾਨ ਦੇ ਸੰਵਿਧਾਨ ਦੇ ਅਨੁਸਾਰ ਹੀ ਵੋਟਾਂ ਮੰਗੀਆਂ ਨਾ ਉਸਦੇ ਪਰਿਵਾਰ ਨੇ, ਉਸਦੇ ਹਿਤੈਸ਼ੀਆਂ ਨੇ, ਉਸਦੇ ਹਮਾਇਤੀਆਂ ਨੇ। ਤੇ ਅੰਮ੍ਰਿਤਪਾਲ ਨੇ ਜਦੋਂ ਇੱਕ ਐਫੀਡੇਵਿਟ ਦੇਤਾ ਪਾਰਲੀਮੈਂਟ ਦੀ ਚੋਣ ਲੜਨ ਵੇਲੇ, ਆਪਦੇ ਕਾਗਜ਼ਾਂ 'ਚ ਪੇਪਰ ਭਰਤੇ ਜਦੋਂ ਇਹ ਲਿਖਿਆ ਵੀ ਮੈਂ ਸੰਵਿਧਾਨ ਨੂੰ ਮੰਨ ਕੇ ਹੀ ਚੋਣ ਲੜਨਾ ਚਾਹੁੰਦਾ, ਹੁਣ ਵੀ ਉਹ ਤਿਆਰ ਹੈ। ਹੁਣ ਵੀ ਉਹ ਆ ਕੇ ਓਥ ਸੰਵਿਧਾਨ ਦੇ ਉੱਪਰ ਸਪੀਕਰ ਸਾਹਿਬ ਓਥ ਲੈ ਕੇ ਹੀ ਸਹੁੰ ਚੁਕਾਉਂਦੇ ਆ। ਤੇ ਜੇ ਅੰਮ੍ਰਿਤਪਾਲ ਇਹ ਐਫੀਡੇਵਿਟ ਦੇ ਦੇਗਾ ਵੀ ਹਾਂ ਜੀ ਮੈਂ ਸੰਵਿਧਾਨ ਦੀ ਸਹੁੰ ਚੱਕ ਕੇ ਹੀ ਪਾਰਲੀਮੈਂਟ ਮੈਂਬਰ ਦੇ ਤੌਰ ਤੇ ਕੰਮ ਕਰਾਂਗਾ, ਤਾਂ ਕੋਈ ਦੁਵਿਧਾ ਨਹੀਂ ਰਹਿ ਜਾਂਦੀ।
ਤੇ ਇਹ ਗੱਲ ਕਲੀਅਰ ਹੋ ਗਈ, ਕਿਉਂਕਿ ਉਹ ਚੋਣ ਲੜ ਚੁੱਕਿਆ, ਉਹ ਭਾਰਤੀ ਸੰਵਿਧਾਨ ਦੇ ਦਾਇਰੇ 'ਚ ਲੜ ਕੇ ਉਹਨੇ ਚੋਣ ਲੜੀ ਤੇ ਉਹਨੇ ਜਿੱਤ ਹਾਸਲ ਕੀਤੀ।
ਬਿਲਕੁਲ, ਯਾਨੀ ਕਿ ਉਹਨਾਂ ਦੇ ਵਕੀਲ ਹੁਣ ਸਾਰਾ ਆਪਣਾ ਤਿਆਰ ਕਰਕੇ ਸਿਸਟਮ, ਇੱਕ ਮੈਟਰ ਜੱਜ ਸਾਹਿਬ ਦੇ ਅੱਗੇ ਰੱਖਣਗੇ, ਉਸ ਸਿਸਟਮ ਨਾਲ ਹੀ ਚੱਲਣਾ।
ਦੇਖੋ, ਚਾਹੀਦਾ ਤਾਂ ਇਹ ਇੰਡੀਅਨ ਗੌਰਮੈਂਟ ਨੂੰ ਹੈ। ਇੰਡੀਅਨ ਗੌਰਮੈਂਟ ਕਿਸੇ ਦੀ ਵੀ ਬਣੇ, ਚਾਹੇ ਇੰਡੀਆ ਗੱਠਜੋੜ ਦੀ ਬਣੇ, ਵੈਸੇ ਮੋਦੀ ਜੀ ਬਣ ਰਹੇ ਨੇ ਪ੍ਰਧਾਨ ਮੰਤਰੀ, ਮੋਦੀ ਜੀ ਬਹੁਤ ਸਿਆਣੇ ਨੇ। ਸੈਂਟਰਲ ਗੌਰਮੈਂਟ 'ਚ ਬੜੇ ਸੋਲੀਸਿਟਰ ਜਨਰਲ ਬੈਠੇ ਨੇ ਸੁਪਰੀਮ ਕੋਰਟ ਦੇ, ਉਹਨਾਂ ਨੂੰ ਇਹ ਰਾਏ ਦੇਣੀ ਚਾਹੀਦੀ ਹੈ, ਮੈਂ ਤਾਂ ਬਹੁਤ ਛੋਟਾ ਵਕੀਲ ਹਾਂ, ਵੀ ਤੁਸੀਂ ਸੰਵਿਧਾਨ ਮੁਤਾਬਕ ਇਹਨਾਂ ਨੂੰ ਸਹੁੰ ਚੁਕਾਓ ਤੇ ਇਹਨਾਂ ਨੂੰ ਕੰਮ ਕਰਨ ਦਿਓ। ਜੇ ਕੋਈ ਅਵਗਿਆ ਕਰੇਗਾ, ਦੁਬਾਰਾ ਫਿਰ ਦੇਖਿਆ ਜਾਏਗਾ। ਇਸ ਕਰਕੇ ਸੈਂਟਰਲ ਗੌਰਮੈਂਟ ਨੂੰ ਹੀ ਚਾਹੀਦਾ, ਪਰ ਜੇ ਕੋਈ ਵੀ ਪਾਰਟੀ, ਕੋਈ ਵੀ ਸਰਕਾਰ ਦੁਵਿਧਾ ਕ੍ਰੀਏਟ ਕਰੇਗੀ ਤਾਂ ਕੋਰਟਾਂ ਬੈਠੀਆਂ, ਮਾਨਯੋਗ ਆਨਰੇਬਲ ਸੁਪਰੀਮ ਕੋਰਟ ਬੈਠੀ ਹੈ, ਮਾਨਯੋਗ ਹਾਈ ਕੋਰਟ ਬੈਠੀ ਹੈ, ਉਹ ਸਹੁੰ ਚੁਕਾਉਣ 'ਚ ਉਹਨਾਂ ਨੂੰ ਜਾਣਾ ਹੀ ਪਏਗਾ ਤੇ ਉਹ ਬਾਹਰ ਆਉਣਗੇ ਹੀ ਆਉਣਗੇ।
ਬਿਲਕੁਲ, ਦੁਬਾਰਾ NSA ਲੱਗੀ ਸੀ ਉਹਨਾਂ ਤੇ, ਉਹ NSA ਨੂੰ ਕਿਵੇਂ ਤੋੜਿਆ ਜਾਵੇਗਾ?
ਦੇਖੋ, NSA ਸਿਰਫ ਸੈਂਟਰ ਦੀ ਏਜੰਸੀ ਤਾਂ NSA ਲਾਗੂ ਕਰਦੀ ਹੈ। NSA centre ਦੀ ਏਜੰਸੀ ਆਪ ਨਹੀਂ ਲਾਉਂਦੀ। ਜਿੱਥੋਂ ਦਾ ਬੰਦਾ ਵਸਿੰਦਾ ਹੁੰਦਾ, ਉੱਥੋਂ ਦੀ ਸਟੇਟ ਗੌਰਮੈਂਟ ਸਿਫਾਰਸ਼ ਕਰਦੀ ਹੈ ਵੀ ਇਹਦੇ ਬਾਹਰ ਰਹਿਣ ਨਾਲ ਸਮਾਜ 'ਚ ਅਫਰਾ ਤਫਰੀ ਫੈਲ ਸਕਦੀ ਹੈ, ਅਰਾਜਕਤਾ ਫੈਲ ਸਕਦੀ ਹੈ, ਲੋਕਾਂ ਦਾ ਲਾਲੈਸੈਂਸ ਪਾਸ ਪੈ ਸਕਦਾ ਹੈ, ਲੋਕਾਂ 'ਚ ਭੜਥੂ ਪੈ ਸਕਦਾ ਹੈ, ਦੋ ਵਰਗਾਂ 'ਚ ਲੜਾਈ ਹੋ ਸਕਦੀ ਹੈ। ਉਹ ਸਾਰੀਆਂ ਗੱਲਾਂ ਕਲੀਅਰ ਹੋ ਗਈਆਂ। ਜੇ ਭਗਵੰਤ ਮਾਨ ਨੂੰ ਚਾਹੀਦਾ ਵੀ ਹੁਣ ਇੱਕ ਸਿਫਾਰਸ਼ ਕਰੇ, ਉਹਦੇ ਪਰਿਵਾਰ ਤੋਂ ਐਪਲੀਕੇਸ਼ਨ ਲੈ ਕੇ ਵੀ ਇਹਨੇ ਚੋਣ ਲੜ ਲਈ, ਇਹਨੂੰ ਬਾਹਰ ਲਿਆਂਦਾ ਜਾਵੇ, MP ਬਣ ਗਿਆ, ਤੇ ਉਹ ਅਰਜੀ ਤੇ ਉਹ ਸਿਫਾਰਸ਼ ਕਰਕੇ ਸੈਂਟਰ ਗੌਰਮੈਂਟ ਨੂੰ ਕਹੇ, ਸੈਂਟਰਲ ਗੌਰਮੈਂਟ ਤਾਂ 1 ਮਿੰਟ ਵੀ ਨਹੀਂ ਲਾਏਗੀ, ਕਿਉਂਕਿ ਸੈਂਟਰ ਗੌਰਮੈਂਟ ਦਾ ਘੱਟ ਰੋਲ ਹੈ, NSA ਲਾਉਣ 'ਚ ਸੰਬੰਧਿਤ ਸਟੇਟ ਦਾ ਜ਼ਿਆਦਾ ਰੋਲ ਹੈ।
ਠੀਕ ਹੈ, ਬਾਕੀ ਤੁਹਾਨੂੰ ਕੀ ਲੱਗਦਾ, ਹੁਣ ਜਦੋਂ ਸਰਕਾਰ ਬਣ ਜਾਣੀ ਆ, ਤੈਅ ਹੀ ਆ, ਉਸ ਤੋਂ ਬਾਅਦ ਸਾਰੇ ਮੈਂਬਰ ਪਾਰਲੀਮੈਂਟ ਨੇ ਸਹੁੰ ਵੀ ਚੁੱਕਣੀ ਆ, ਨੇੜੇ ਹੀ ਆ, ਤੇ ਹੁਣ ਉਹਨਾਂ ਦੇ ਵਕੀਲ ਵੀ ਲਾ ਰਹੇ ਨੇ, ਫਿਰ ਜਲਦੀ ਉਹ ਅੰਮ੍ਰਿਤਪਾਲ ਸਹੁੰ ਚੁੱਕ ਸਮਾਗਮ ਤੋਂ ਪਹਿਲਾਂ ਬਾਹਰ ਆ ਸਕਦੇ ਨੇ?
ਦੇਖੋ, ਜਿੱਥੋਂ ਤੱਕ ਮੇਰੀ ਨੌਲੇਜ ਹੈ, ਮੈਨੂੰ 40 ਸਾਲ ਦੀ ਪ੍ਰੈਕਟਿਸ ਹੋ ਗਈ, ਜਿੱਥੋਂ ਤੱਕ ਮੇਰੀ ਨੌਲੇਜ ਹੈ, ਪਾਰਲੀਮੈਂਟ ਮੈਂਬਰ ਇੱਕ ਦੋ ਦਿਨ ਲੇਟ ਹੋ ਸਕਦਾ ਹੈ ਕਿਸੇ ਅੜਿੱਕੇ ਕਰਕੇ, ਪਰ ਪਾਰਲੀਮੈਂਟ ਦਾ ਸੈਸ਼ਨ ਚੱਲਣ ਤੋਂ ਪਹਿਲਾਂ ਅੰਮ੍ਰਿਤਪਾਲ ਨੂੰ ਪਾਰਲੀਮੈਂਟ ਆ ਕੇ ਸਹੁੰ ਚੁਕਾਈ ਜਾਵੇਗੀ ਤੇ ਉਹ ਜਲਦੀ ਬਾਹਰ ਆਉਣਗੇ।
ਬਿਲਕੁਲ। ਸੇਖੋਂ ਸਾਹਿਬ, ਇਹ ਵੀ ਹੋ ਸਕਦੀ ਹੈ ਗੱਲ, ਜੇ ਮੰਨ ਲਓ ਇੱਕ ਮਹੀਨਾ ਲੰਘ ਗਿਆ ਜੀ, ਉਸ ਤੋਂ ਬਾਅਦ ਜਦੋਂ ਬਾਹਰ ਆਉਣਗੇ ਫੇਰ ਸਹੁੰ ਚੁੱਕਣਗੇ ਉਹ, ਜੇ ਟਾਈਮ ਲੱਗ ਗਿਆ?
ਦੇਖੋ, ਕਈ ਵਾਰੀ ਕਿਸੇ ਮੈਂਬਰ ਆਫ ਪਾਰਲੀਮੈਂਟ ਤੇ ਕ੍ਰਿਮੀਨਲ ਕੇਸ ਹੋ ਸਕਦਾ ਹੈ, ਪਰ NSA ਕੋਈ ਕ੍ਰਿਮੀਨਲ ਐਕਟ ਨਹੀਂ ਹੈ। NSA ਤਾਂ ਨੈਸ਼ਨਲ ਸਿਕਿਉਰਿਟੀ ਐਕਟ ਹੈ, ਰਾਸ਼ਟਰ ਦੀ ਸੁਰੱਖਿਆ ਨੂੰ ਖਤਰੇ ਦੀ ਗੱਲ ਚੱਲਦੀ ਹੈ। ਭਾਈ ਅੰਮ੍ਰਿਤਪਾਲ ਤੇ ਕੋਈ ਧਾਰਾ ਮੁਤਾਬਕ, CrPC ਦੀ ਮੁਤਾਬਕ ਦਰਜ ਨਹੀਂ ਹੋਇਆ, IPC ਦੀ ਕੋਈ ਧਾਰਾ ਦਾ ਕੇਸ ਨਹੀਂ ਹੈ। ਇਸ ਕਰਕੇ ਉਹਨਾਂ ਨੂੰ ਜਲਦੀ ਬਾਹਰ ਆਉਣਾ ਚਾਹੀਦਾ। ਜਦੋਂ ਬਾਹਰ ਆਉਣਗੇ ਉਹ, ਮੈਂ ਤਾਂ ਇਹ ਰੱਬ ਅੱਗੇ ਅਰਦਾਸ ਕਰਦਾ ਤੇ ਸੈਂਟਰ ਗੌਰਮੈਂਟ ਨੂੰ ਬੇਨਤੀ ਕਰਦਾ ਵੀ ਉਹਨਾਂ ਦਾ ਫਤਵਾ ਲਿਆ ਉਹਨਾਂ ਨੇ, ਉਹਨਾਂ ਦੇ ਆਉਣ ਨਾਲ ਕਿਹੜਾ ਕੀ ਹੋ ਜਾਣਾ ਹੈ। ਜਿਹਨੇ ਫਤਵਾ ਲੋਕਾਂ ਨੇ ਦਿੱਤਾ ਹੈ ਤਾਂ ਉਹਨੂੰ ਛੱਡ ਦੇਣਾ ਚਾਹੀਦਾ ਹੈ। ਜੇ ਕੋਈ ਕੱਲ੍ਹ ਨੂੰ ਗਲਤ ਐਕਟ ਕਰੇਗਾ ਤਾਂ ਦੁਬਾਰਾ ਕਾਨੂੰਨ ਆਪੇ ਦੇਖ ਲਏਗਾ। ਇਹ ਹੈ।
ਠੀਕ ਹੈ, ਜਾਣੀ ਕਿ ਜਦੋਂ ਵੱਡਾ ਫਤਵਾ ਦੇਤਾ, ਕਿਉਂਕਿ ਰਿਕਾਰਡ ਦੀ ਜਿੱਤ ਵੀ ਰਿਕਾਰਡ ਦੀ ਹੋਈ ਆ ਕਿ ਪਹਿਲੇ ਨੰਬਰ ਤੇ ਪੂਰੇ ਪੰਜਾਬ ਚੋਂ ਵੀ ਬਹੁਤ ਲੋਕਾਂ ਨੇ ਉਹਨਾਂ ਦੇ ਹੱਕ 'ਚ ਮਤਲਬ ਪੋਲਿੰਗ ਕਰਿਆ ਕਿ ਉਹ ਬਾਹਰ ਆਉਣ।
ਦੇਖੋ, ਕਾਨੂੰਨ ਤਾਂ ਇਹੀ ਕਹਿੰਦਾ ਹੈ ਵੀ ਜੇ ਕਿਸੇ ਨੂੰ ਮੈਂਬਰ ਆਫ ਪਾਰਲੀਮੈਂਟ ਲੋਕਾਂ ਨੇ ਜਿਤਾਇਆ ਹੈ ਤੇ ਉਹ ਤੇ NSA ਜਾਂ ਮੀਸਾ ਜਾਂ ਕੋਈ ਹੋਰ ਧਾਰਾ ਲੱਗੀ ਹੈ, DIR ਵਗੈਰਾ, ਤਾਂ ਉਹਨੂੰ ਰੱਦ ਕਰਕੇ ਸਟੇਟ ਗੌਰਮੈਂਟ ਦੀ ਸਿਫਾਰਿਸ਼ ਤੇ ਰਿਹਾਅ ਕਰ ਦੇਣਾ ਚਾਹੀਦਾ ਹੈ।
ਇਹ ਹੈ।
ਠੀਕ ਹੈ, ਬਿਲਕੁਲ ਜੀ। ਐਡਵੋਕੇਟ ਦਲਜੀਤ ਸਿੰਘ ਸੇਖੋਂ, ਸੋ ਸੀਨੀਅਰ ਐਡਵੋਕੇਟ ਨੇ, ਜਿਨ੍ਹਾਂ ਨੇ ਆਪਣਾ ਹਲਫ ਜਾਣੀ ਕਿ ਸੰਵਿਧਾਨ ਦੀ ਇੱਕ ਕਲੀਅਰ ਗੱਲ ਦੱਸੀ ਆ ਕਿ ਸੰਵਿਧਾਨ ਮੁਤਾਬਕ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਉਣਗੇ, ਬਾਹਰ ਆ ਕੇ ਕਿਉਂਕਿ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ, ਜਲਦ ਹੀ ਬਾਹਰ ਆਉਣਗੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਸ ਤੋਂ ਬਾਅਦ ਸ਼ਪਥ ਵੀ ਲੈਣਗੇ ਉੱਥੇ ਸਹੁੰ ਚੁੱਕ ਸਮਾਗਮ ਦੇ ਵਿੱਚ। ਸੰਵਿਧਾਨ ਦੇ ਅੰਡਰ ਰਹਿੰਦੇ ਨੇ ਕਿਉਂਕਿ ਸੰਵਿਧਾਨ ਨੂੰ ਮੰਨਦੇ ਨੇ। ਜਿਹੜਾ ਸੰਵਿਧਾਨ ਨੂੰ ਮੰਨਦਾ ਉਹੀ ਚੋਣ ਲੜਦਾ, ਕਿਉਂਕਿ ਉਹੀ ਆਪਣਾ ਇੱਕ ਘੋਸ਼ਣਾ ਪੱਤਰ ਉਦੋਂ ਮੌਕੇ ਤੇ ਦਿੰਦਾ। ਭਾਈ ਅੰਮ੍ਰਿਤਪਾਲ ਸਿੰਘ ਨੇ ਵੀ ਘੋਸ਼ਣਾ ਪੱਤਰ ਦਿੱਤਾ, ਸੰਵਿਧਾਨ ਦੇ ਦਾਇਰੇ 'ਚ ਚੋਣ ਲੜੀ ਆ, ਸੰਵਿਧਾਨ ਦੇ ਮਤਲਬ ਸਾਰੀ ਗੱਲਬਾਤ ਸੰਵਿਧਾਨ ਦੀ ਮੰਨਦੇ ਨੇ। ਉਹਦੇ ਅਕੋਰਡਿੰਗ ਸੇਖੋਂ ਸਾਹਿਬ ਨੇ ਦੱਸਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਜਲਦੀ ਹੀ ਜੇਲ੍ਹ ਚੋਂ ਬਾਹਰ ਆਉਣਗੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.